ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਤੇ ਪਹਿਲੀ ਵਾਰ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਦੋਸਤੋ, ਤੁਹਾਨੂੰ ਅੱਜ ਦਿਖਾਉਣ ਜਾ ਰਿਹਾ ਝੋਟੀ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਐਡਰੈਸ ਆਪਣਾ ਦੱਸ ਦਿਓ ਜੀ।
ਨਾਮ ਬਾਈ ਜੀ ਮੇਰਾ ਜੰਟਾ ਫੌਜੀ।
ਠੀਕ ਹੈ ਜੀ।
ਮੋਬਾਈਲ ਨੰਬਰ ਮੇਰਾ ਹੈਗਾ 9464903560। ਪਿੰਡ ਮੇਰਾ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਸੋ ਦੋਸਤੋ, ਇੱਕ ਵਾਰੀ ਨੰਬਰ ਹੋਰ ਬੋਲ ਦਿਓ ਜੀ ਆਪਦਾ।
ਨੰਬਰ ਹੈਗਾ 9464903560।
ਠੀਕ ਹੈ ਜੀ, ਦਿਓ ਜਾਣਕਾਰੀ ਆਪਾਂ ਨੂੰ ਅੱਜ। ਹਾਂਜੀ, ਜਿਹੜੀ ਆਪਾਂ ਇਹ ਦੇਖ ਰਹੇ ਹਾਂ ਜੀ ਝੋਟੀ।
ਇਹ ਝੋਟੀ ਬਾਈ ਪਹਿਲੇ ਸੂਏ ਆ। 6 ਕਿਲੋ ਦੁੱਧ ਆ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਇਹਨੂੰ ਬਣੀ ਨੂੰ 1 ਮਹੀਨਾ ਤੇ 12 ਦਿਨ ਹੋ ਗਏ।
ਠੀਕ ਹੈ ਜੀ, ਪਤਾ ਕਿਹੜਾ ਸੀਮਨ?
ਮਗਰ ਇਹਦੇ ਕੱਟਾ।
ਠੀਕ ਹੈ ਜੀ।
ਸੀਮਨ ਆਪਾਂ ਸਾਹਮਣੇ ਰੱਖਿਆ ਉਹ ਦਿਖਾ ਦਾਂਗੇ ਆਪਾਂ।
ਦੋਸਤੋ, ਤੁਸੀਂ ਆ ਦੇਖ ਸਕਦੇ ਹੋ। ਠੀਕ ਹੈ ਜੀ, ਤੇ ਰੇਟ ਕੀ ਕਰਦੇ ਆ ਆਪਾਂ ਇਹਦਾ?
ਰੇਟ ਬਾਈ ਇਹਦਾ ਫੋਨ ਤੇ ਹੀ ਕਰ ਲਾਂਗੇ ਆਪਾਂ, ਬਾਹਲਾ ਨਹੀਂ ਰੇਟ ਮੰਗਦੇ।
ਠੀਕ ਹੈ ਜੀ, ਵਾਜਬ ਹੋਊਗਾ ਜੀ?
ਜੇ ਅੱਜ ਹੈ ਜੀ ਰੇਟ।
ਠੀਕ ਹੈ ਜੀ, ਮਾਣ ਤਾਣ ਹੋ ਜਾਊਗਾ ਜੀ?
ਫੁੱਲ ਫੁੱਲ ਹੋ ਬਾਈ, ਆਏਗਾ।
ਠੀਕ ਹੈ ਜੀ। ਸੋ ਦੋਸਤੋ, ਝੋਟੀ ਫੋਰ ਸੇਲ ਹੈ ਜੀ, 6 ਕਿਲੋ ਦੁੱਧ ਹੈ ਜੀ, ਤੁਸੀਂ ਦੇਖ ਸਕਦੇ ਹੋ। ਮਾੜਾ ਤੋਰ ਕੇ ਦਿਖਾ ਦਿਓ ਜੀ।
ਠੰਡੀ ਸੀਲ ਫੁੱਲ।
ਸੋ ਕੱਦ ਕਾਠ ਵਾਲੀ ਝੋਟੀ ਜੀ, ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਪਿੱਛੇ ਮੇਲ ਹੈ ਜੀ। ਬੰਦ ਹੋਈ ਜੀ।
ਆ ਕੱਟਾ ਦਿਖਾ ਦੇ।
ਸੋ ਦੋਸਤੋ, ਆਹ ਤੁਸੀਂ ਦੇਖ ਸਕਦੇ ਹੋ ਕੱਟਾ ਇਹਦਾ। ਦੋਸਤੋ, ਰੇਟ ਵਾਜਬ ਰਹੇਗਾ, ਪਿੰਡ ਦੀਨਾ। ਬਾਕੀ ਜਾਣਕਾਰੀ ਨੰਬਰ ਤੇ ਤੁਸੀਂ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।